ਆਜ਼ਾਦੀ ਦਿਵਸ ਤੇ ਟੀਮ ਇੰਡੀਆ ਨੇ ਦੇਸ਼ 'ਚ ਜਸ਼ਨ ਦੇ ਮਾਹੌਲ ਨੂੰ ਫਿੱਕਾ ਕਰ ਦਿੱਤਾ ਹੈ। ਟੀਮ ਇੰਡੀਆ ਨੇ ਦੇਸ਼ ਨੂੰ ਹਾਰ ਦਾ ਤੋਹਫਾ ਦਿੱਤਾ ਹੈ। ਗੌਲ ਦੇ ਮੈਦਾਨ ਤੇ ਟੀਮ ਇੰਡੀਆ 176 ਦੌੜਾਂ ਦਾ ਪਿੱਛਾ ਕਰਨ 'ਚ ਨਾਕਾਮ ਰਹੀ। ਭਾਰਤੀ ਟੀਮ 176 ਦੌੜਾਂ ਦਾ ਪਿੱਛਾ ਕਰਦੀ ਹੋਈ 112 ਦੌੜਾਂ ਤੇ ਹੀ ਢੇਰ ਹੋ ਗਈ। ਮੈਚ ਦੇ ਚੌਥੇ ਦਿਨ ਟੀਮ ਦੇ ਦਿੱਗਜ ਬੱਲੇਬਾਜ਼ ਇੱਕ ਤੋਂ ਬਾਅਦ ਇੱਕ ਆਊਟ ਹੁੰਦੇ ਗਏ ਅਤੇ ਪੂਰੀ ਟੀਮ ਮਿਲ ਕੇ 112 ਦੌੜਾਂ ਹੀ ਜੁਟਾ ਸਕੀ। ਟੀਮ ਇੰਡੀਆ ਦੇ ਬੱਲੇਬਾਜ਼ਾਂ ਨੂੰ ਰੰਗਨਾ ਹੇਰਥ ਦੀ ਫਿਰਕੀ ਨੇ ਚੱਕਰਾਂ 'ਚ ਪਾ ਦਿੱਤਾ। ਹੇਰਥ ਨੇ ਭਾਰਤ ਦੇ 7 ਵਿਕਟ ਝਟਕੇ। ਟੀਮ ਇੰਡੀਆ ਲਈ ਜਿੱਤ ਲਗਭਗ ਪੱਕੀ ਮੰਨੀ ਜਾ ਰਹੀ ਸੀ। ਤੀਜੇ ਦਿਨ ਦੀ ਖੇਡ ਖਤਮ ਹੋਣ ਤੱਕ 176 ਦੌੜਾਂ ਦਾ ਪਿੱਛਾ ਕਰਦੀ ਟੀਮ ਇੰਡੀਆ ਇੱਕ ਵਿਕਟ ਦੇ ਨੁਕਸਾਨ ਤੇ 23 ਦੌੜਾਂ ਬਣਾ ਚੁੱਕੀ ਸੀ। ਟੀਮ ਇੰਡੀਆ ਨੂੰ ਤੀਜੇ ਦਿਨ ਦੀ ਖੇਡ ਦੌਰਾਨ ਇੱਕ ਹੀ ਝਟਕਾ ਲੱਗਿਆ, ਜਦ ਲੋਕੇਸ਼ ਰਾਹੁਲ 5 ਦੌੜਾਂ ਬਣਾ ਕੇ ਆਪਣਾ ਵਿਕਟ ਗਵਾ ਬੈਠੇ। ਪਰ ਪਹਿਲੀ ਪਾਰੀ 'ਚ ਸੈਂਕੜਾ ਜੜਨ ਵਾਲੇ ਸ਼ਿਖਰ ਧਵਨ ਅਤੇ ਨਾਈਟ ਵਾਚਮੈਨ ਇਸ਼ਾਂਤ ਸ਼ਰਮਾ ਮੈਦਾਨ ਤੇ ਟਿਕ ਗਏ। ਪਰ ਮੈਚ ਦੇ ਚੌਥੇ ਦਿਨ ਸ੍ਰੀਲੰਕਾ ਦੇ ਗੇਂਦਬਾਜ਼ਾਂ ਨੇ ਮੈਚ ਦਾ ਪਾਸਾ ਪਲਟ ਦਿੱਤਾ। ਟੀਮ ਇੰਡੀਆ ਦੇ ਬੱਲੇਬਾਜ਼ ਤਾਸ਼ ਦੀ ਢੇਰੀ ਵਾਂਗ ਵਿਖਰ ਗਏ। ਦਿਨ ਦੀ ਖੇਡ ਦੀ ਸ਼ੁਰੂਆਤ ਤੋਂ ਹੀ ਵਿਕਟ ਡਿੱਗਣੇ ਸ਼ੁਰੂ ਹੋ ਗਏ ਸਨ। ਚੌਥੇ ਦਿਨ ਧਵਨ 28 ਰਨ ਬਣਾ ਕੇ, ਇਸ਼ਾਂਤ ਸ਼ਰਮਾ 10 ਰਨ ਬਣਾ ਕੇ, ਵਿਰਾਟ 3 ਦੌੜਾਂ ਤੇ ਅਤੇ ਰੋਹਿਤ 4 ਰਨ ਬਣਾ ਕੇ ਆਊਟ ਹੋ ਗਏ ਅਤੇ ਫਿਰ ਜਲਦੀ ਹੀ ਸਾਹਾ ਤੇ ਭੱਜੀ ਵੀ ਪੈਵਲੀਅਨ ਪਰਤ ਗਏ। ਰਹਿੰਦੀ ਕਸਰ ਉਸ ਵੇਲੇ ਪੂਰੀ ਹੋ ਗਈ ਜਦ ਰਹਾਣੇ 36 ਰਨ ਬਣਾ ਕੇ ਆਊਟ ਹੋਏ। ਪੂਰੀ ਟੀਮ 112 ਦੌੜਾਂ ਤੇ ਸਿਮਟ ਕੇ ਰਹਿ ਗਈ ਅਤੇ ਭਾਰਤ ਨੇ ਗੌਲ ਦੇ ਮੈਦਾਨ ਤੇ ਹਾਰ ਦਾ ਸਵਾਦ ਚਖਿਆ। ਖਾਸ ਗੱਲ ਇਹ ਸੀ ਕਿ ਟੀਮ ਇੰਡੀਆ ਨੇ ਭਾਰਤ ਨੂੰ ਆਜ਼ਾਦੀ ਦਿਵਸ ਦੇ ਦਿਨ ਹਾਰ ਦਾ ਤੋਹਫਾ ਦਿੱਤਾ।